ਦੇਖੋ, ਅੱਜ ਇਹ ਜਿਹੜਾ ਪਿੰਡ ਮੀਰਪੁਰ ਹੈ, ਇੱਥੇ ਜਿਹੜਾ ਇਹ ਸਾਲਾਨਾ ਮੇਲਾ ਹੋ ਰਿਹਾ ਬਾਬਾ ਲੱਖ ਦਾਤਾ ਜੀ ਦੇ ਦਰਬਾਰ ਤੇ। ਅੱਜ ਬਹੁਤ ਹੀ ਇਹ ਖੁਸ਼ੀਆਂ ਭਰਿਆ ਦਿਨ, ਜਿਹੜਾ ਹਰ ਸਾਲ ਇਹ ਦਿਨ ਤਿਉਹਾਰ ਜਿਹੜਾ ਹੈ ਮਨਾਇਆ ਜਾਂਦਾ। ਇੱਥੇ ਬੜੀ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਅਤੇ ਸਾਡੇ ਬਹੁਤ ਹੀ ਪਿੰਡਾਂ ਦੇ ਜਿਹੜੇ ਬੜੇ ਹੋਣਹਾਰ ਜਿਹੜੇ ਸਾਡੇ ਹੈਗੇ ਆ ਮਹਾਂਪੁਰਸ਼ ਬੁਲਾਏ ਜਾਂਦੇ ਆ। ਹਰ ਸਾਲ ਦੀ ਤਰ੍ਹਾਂ ਇੱਥੇ ਹਮੇਸ਼ਾ ਰੌਣਕਾਂ ਲੱਗਦੀਆਂ, ਇੱਥੇ ਲੋਕਾਂ ਨੂੰ ਬਹੁਤ ਹੀ ਉਤਸ਼ਾਹ ਮਿਲਦਾ ਔਰ ਇਹ ਮੇਲਾ ਸਾਲ ਦੀ ਸਾਲ ਬਹੁਤ ਹੀ ਵਧੀਆ ਔਰ ਇਹ ਸੁੱਖ ਸ਼ਾਂਤੀ ਤਰੀਕੇ ਨਾਲ ਮਨਾਇਆ ਜਾਂਦਾ ਔਰ ਅਮਨ ਸ਼ਾਂਤੀ, ਕਿਸੇ ਦੀ ਸ਼ਾਂਤੀ ਭੰਗ ਨਾ ਹੋਵੇ, ਉਹ ਸਾਰੀ ਚੀਜ਼ਾਂ ਨੂੰ ਮੱਦੇ ਨਜ਼ਰ ਰੱਖ ਕੇ ਇਹ ਮੇਲਾ ਮਨਾਇਆ ਜਾਂਦਾ। ਮੈਨੂੰ ਅੱਜ ਇਹਨਾਂ ਚੀਫ ਗੈਸਟ, ਮੈਂ ਐਸਪੀ ਹੈੱਡਕੁਆਟਰ ਸੋਹਣ ਲਾਲ ਸੋਨੀ, ਮੈਂ ਅੱਜ ਐਜ ਏ ਚੀਫ ਗੈਸਟ, ਮੈਂ ਔਰ ਮੇਰੀ ਵਾਈਫ ਸੁਨੀਤਾ ਸੋਨੀ ਵਿਦ ਸਾਰੀ ਫੈਮਿਲੀ ਪਰਿਵਾਰ ਅਸੀਂ ਇਹ ਮੇਲੇ ਤੇ ਆਏ ਹਾਂ ਤੇ ਅਸੀਂ ਆ ਕੇ ਵੇਖਿਆ ਵੀ ਮੇਲੇ ਤੇ ਕਾਫੀ ਰੌਣਕਾਂ ਔਰ ਸਾਨੂੰ ਬਹੁਤ ਹੀ ਅੱਛਾ ਲੱਗਾ। ਅਸੀਂ ਹਮੇਸ਼ਾ ਹੀ ਤਰ੍ਹਾਂ ਇਹ ਮੇਲੇ ਤੇ ਪਹਿਲਾਂ ਵੀ ਆਉਂਦੇ ਹਾਂ ਤੇ ਹਮੇਸ਼ਾ ਆਉਂਦੇ ਰਵਾਂਗੇ।
ਸੰਗਤ ਨੂੰ ਕੀ ਦੇਣਾ ਚਾਹੋਗੇ?
ਸੰਗਤ ਨੂੰ ਮੈਂ ਇਹ ਪ੍ਰੇਰਣਾ ਦੇਣਾ ਚਾਹੁੰਦਾ ਕਿ ਜਿਵੇਂ ਇਹ ਇਕੱਠ ਹੋਇਆ, ਹਮੇਸ਼ਾ ਪਿਆਰ ਮੁਹੱਬਤ ਨਾਲ ਰਹਿਣਾ ਤੇ ਇਹ ਜਿਹੜੀ ਸੰਗਤ ਦੀ ਜਿਹੜੀ ਰੌਣਕ ਹੈ, ਹੌਸਲਾ ਅਫਜ਼ਾਈ ਹਮੇਸ਼ਾ ਬਣਾਈ ਰੱਖਣ ਤੇ ਜਿਹੜੀ ਸ਼ਾਂਤੀ ਹੈ ਹਮੇਸ਼ਾ ਬਣਾਈ ਰੱਖਣ ਔਰ ਹਮੇਸ਼ਾ ਇਸ ਤਰ੍ਹਾਂ ਸਾਲ ਦੀ ਸਾਲ ਇਹ ਰੌਣਕ ਨੂੰ ਹੋਰ ਵਧਾਉਣ।
ਨੌਜਵਾਨਾਂ ਨੂੰ ਕੀ ਦੇਣਾ ਚਾਹੋਗੇ?
ਨੌਜਵਾਨ ਨੂੰ ਮੈਂ ਇਹ ਪ੍ਰੇਰਣਾ ਦੇਣਾ ਚਾਹੁੰਦਾ, ਆਪਣੇ ਮੈਸੇਜ ਦੇਣਾ ਚਾਹੁੰਦਾ ਕਿ ਨਸ਼ਿਆਂ ਤੋਂ ਹਟ ਕੇ ਜਿਹੜੇ ਮਾੜੇ ਕੰਮ ਹੈ ਇਹ ਚੀਜ਼ ਛੱਡ ਦਿਓ ਤੇ ਆਪਣਾ ਗੁਰੂ ਮਹਾਰਾਜ ਦੇ ਚਰਨਾਂ 'ਚ ਆਪਣੀ ਮਿਹਨਤ ਵੱਲ ਖਿਆਲ ਰੱਖੋ, ਚੰਗੇ ਕੰਮ ਕਰੋ ਤਾਂ ਜੋ ਲੋਕਾਂ ਦੇ ਵਿੱਚ ਅੱਛੀ ਸ਼ਲਾਘਾ ਹੋ ਸਕੇ।
ਅੱਜ ਸੰਗਤਾਂ ਵੱਲੋਂ ਕਿੰਨਾ ਕੁ ਉਤਸ਼ਾਹ ਪਾਇਆ ਗਿਆ?
ਅੱਜ ਸੰਗਤਾਂ 'ਚ ਮੈਂ ਦੇਖ ਕੇ ਮੈਨੂੰ ਬਹੁਤ ਹੀ ਅੱਛਾ ਲੱਗਾ, ਇਹਨਾਂ 'ਚ ਬਹੁਤ ਹੀ ਵੱਡਾ ਉਤਸ਼ਾਹ ਹੈ ਤੇ ਅੱਛਾ ਕੰਮ ਕਰੋ ਔਰ ਬਹੁਤ ਹੀ ਚੜ੍ਹ ਕੇ ਸੰਗਤਾਂ ਦੂਰੋਂ ਦੂਰੋਂ ਇਹ ਮੇਲੇ ਦੀ ਰੌਣਕ ਵਧਾਉਣ ਵਾਸਤੇ ਆਈਆਂ ਤੇ ਮੈਨੂੰ ਤੇ ਕੀ ਸਾਰੇ ਪਰਿਵਾਰ ਨੂੰ ਬਹੁਤ ਅੱਛਾ ਲੱਗਿਆ।
ਇਹ ਅੱਜ 21ਵਾਂ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਮੈਂ ਪ੍ਰਵੀਨ ਜੀ, ਜੋ ਬਾਬਾ ਜੀ ਨੇ ਜੋ ਇਹ ਜਗ੍ਹਾ ਤੇ ਬਾਬਾ ਲੱਖ ਦਾਤਾ ਜੀ ਦੀ ਜਗ੍ਹਾ ਤੇ ਸੇਵਾ ਕਰਦੇ ਨੇ, ਉਹ ਬੜੀ ਉਹਨਾਂ ਦੀ ਦੇਣ ਆ। ਉਹ ਹਰ ਸਾਲ ਇਸ ਤਰ੍ਹਾਂ ਹੀ ਭੰਡਾਰਾ ਕਰਾਉਂਦੇ ਨੇ ਔਰ ਇਸੇ ਤਰ੍ਹਾਂ ਸੰਗਤ ਇਕੱਠੀ ਹੁੰਦੀ ਆ। ਇਹਦੇ 'ਚ ਕੋਈ ਵੀ ਇੱਕ ਸਾਂਝੀ ਵਾਰਤਾ ਦੀ ਇਹ ਪ੍ਰਤੀਕ ਆ ਇਹ ਜਿਹੜਾ ਮੇਲਾ। ਇੱਥੇ ਹਰ ਧਰਮਾਂ ਦੇ ਲੋਕ ਨਤਮਸਤਕ ਹੋਣ ਲਈ ਆਏ ਹੋਏ ਆ ਔਰ ਵੇਖ ਕੇ ਬੜੀ ਖੁਸ਼ੀ ਹੁੰਦੀ ਆ। ਇੰਨੀ ਗਰਮੀ ਆ, ਇੰਨੀ ਧੁੱਪ ਹੈ, ਉਹਦੇ 'ਚ ਵੀ ਸੰਗਤਾਂ ਜੁੜ ਕੇ ਬੈਠੀਆਂ ਵਾ, ਜਿਸ ਤਰ੍ਹਾਂ ਪਰਮਾਤਮਾ ਦੀ ਕੋਈ ਐਸੀ ਰਹਿਮਤ ਆ, ਕਿਰਪਾ। ਮੈਨੂੰ ਅੱਜ ਕਾਫੀ ਸਾਲ ਹੋ ਗਏ ਇਸ ਮੇਲੇ ਤੇ ਤਕਰੀਬਨ ਆਉਂਦਿਆਂ। ਪਿਛਲੇ ਸਾਲ ਕਿਸੇ ਕੋਈ ਸਰਕਮਸਟੈਂਸਸ ਕਰਕੇ ਮੈਂ ਨਹੀਂ ਆ ਪਾਇਆ ਔਰ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਇਹ ਮੇਲੇ ਦਾ ਸਾਰਾ ਆਗਾਜ਼ ਕਰਾਉਂਦੇ ਨੇ। ਵੱਡੇ ਵੱਡੇ ਫਨਕਾਰ ਆਏ ਹੁੰਦੇ ਆ ਇੱਥੇ। ਸੰਗਤਾਂ ਨੂੰ ਉਹ ਇੱਕ ਧਾਰਮਿਕ ਗੀਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਪ੍ਰੇਰਿਤ ਕਰਦੇ ਨੇ ਔਰ ਇੱਥੋਂ ਸੰਗਤਾਂ ਔਰ ਇੱਥੇ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ। ਜੋ ਤੁਸੀਂ ਮਨ 'ਚ ਧਾਰ ਕੇ ਆਉਂਦੇ ਹੋ ਨਾ, ਦਿਲੋਂ ਧਾਰ ਕੇ, ਤੇ ਉਹ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ। ਐਵੇਂ ਨਹੀਂ ਦੂਰੋਂ ਦੂਰੋਂ, ਲਾਗੋਂ ਲਾਗੋਂ ਪਿੰਡਾਂ ਤੋਂ ਸੰਗਤਾਂ ਚੱਲ ਕੇ ਆਉਂਦੀਆਂ। ਇਹ ਬਾਬਾ ਜੀ ਦੀ ਬੜੀ ਰਹਿਮਤ ਆ। ਮੈਂ ਕਈ ਵਾਰਾਂ ਵੇਖਦਾ ਵੀ ਕਈ ਵਾਰਾਂ ਮੈਨੂੰ ਕੰਮ ਵੀ ਇਹੋ ਜਿਹੇ ਨਿਕਲੇ ਹੁੰਦੇ ਆ, ਪਰ ਬਾਬਾ ਜੀ ਦੀ ਰਹਿਮਤ ਦੇ ਨਾਲ ਇਹੋ ਜਿਹੀ ਗੇਮ ਬਣਦੀ ਆ ਵੀ ਮੇਰਾ ਆਪਣੇ ਆਪ ਹੀ ਹੁੰਦਾ ਵੀ ਉਹ ਕੰਮ ਕੁੰਮ ਪਰੇ ਹੋ ਜਾਂਦੇ ਆ ਤੇ ਜਿਹੜਾ ਰਸਤਾ ਮਿਲ ਜਾਂਦਾ ਇੱਧਰ ਨੂੰ ਆਉਣ ਨੂੰ। ਮੈਨੂੰ ਬੜੇ ਸਾਲ ਹੋ ਗਏ ਇੱਥੇ, ਪ੍ਰਵੀਨ ਜੀ ਯਾਦ ਕਰਦੇ ਆ, ਇਹਨਾਂ ਦਾ ਧੰਨਵਾਦ ਆ ਕੋਟ ਕੋਟ ਵੀ ਇਹ ਨਿਮਾਣੇ ਜਿਹੇ ਇਨਸਾਨ ਨੂੰ ਵੀ ਇਹ ਇੱਥੇ ਆਉਣ ਦਾ ਮੌਕਾ ਦਿੰਦੇ ਆ। ਮੈਂ ਨੱਕ ਗੋਡਾ ਰਗੜਦਾ ਆਪਣਾ, ਕਈ ਭੁੱਲਾਂ ਹੋ ਜਾਂਦੀਆਂ ਮਨੁੱਖ ਕੋਲੋਂ। ਸੋ ਇੱਦਾਂ ਦੇ ਮੇਲੇ, ਇੱਦਾਂ ਦੇ ਜਿਹੜੇ ਧਾਰਮਿਕ ਸਾਡੇ ਸਮਾਗਮ ਨੇ, ਇਹ ਹੁੰਦੇ ਹੀ ਰਹਿਣੇ ਚਾਹੀਦੇ ਆ, ਜਿਹੜਾ ਕਿ ਸਾਡੇ ਬੱਚਿਆਂ ਨੂੰ ਇੱਕ ਚੰਗੀ ਸੇਧ ਦਾ ਪ੍ਰਤੀਕ ਨੇ, ਕਿਉਂਕਿ ਸਾਡੇ ਬੱਚੇ ਜੇ ਇੱਧਰ ਇਸ ਪਾਸੇ ਜੁੜਨਗੇ, ਧਾਰਮਿਕ ਆਪਣੀਆਂ ਰੁਚੀਆਂ ਇਸ ਪਾਸੇ ਖੜਨਗੇ, ਤੇ ਮੇਰਾ ਖਿਆਲ ਆ ਵੀ ਉਹ ਨਸ਼ਿਆਂ ਤੋਂ ਵੀ ਬਚਣਗੇ, ਮਾੜੀਆਂ ਇਲਤਾਂ ਤੋਂ ਵੀ ਬਚਣਗੇ। ਔਰ ਇੱਕ
ਜੈ ਮਸਤਾਂ ਦੀ।
ਕਰਵਾਇਆ ਗਿਆ, ਹਾਂਜੀ।
ਜੈ ਮਸਤਾਂ ਦੀ। ਮੈਂ ਪ੍ਰਵੀਨ ਕੁਮਾਰ, ਪਿੰਡ ਮੀਰਪੁਰ, ਗੁਰਦਾਸਪੁਰ। ਤੇ ਇਹ ਬਾਬਾ ਜੀ ਲੱਖਾਂ ਦਾਤੇ ਦੀ ਜਗ੍ਹਾ ਆ, ਗੌਂਸੇ ਆਜ਼ਮ ਸਰਕਾਰ ਦੀ ਜਗ੍ਹਾ, ਤੇ ਇੱਥੇ ਹਰ ਸਾਲ ਦੀ ਦਾ ਮੇਲਾ ਹੁੰਦਾ। ਇਹ 21ਵਾਂ ਸਾਲਾਨਾ ਮੇਲਾ ਆ ਜੀ। ਤੇ ਇਹ ਸੰਗਤਾਂ ਬਹੁਤ ਦੂਰੋਂ ਦੂਰੋਂ ਆਈਆਂ ਜੀ, ਤੇ ਸੰਗਤਾਂ ਆ ਕੇ ਬਾਬਾ ਜੀ ਦਾ ਆਨੰਦ ਮਾਣਨ ਦੀਆਂ। ਬੜੀਆਂ ਇੱਥੇ ਛਬੀਲਾਂ ਵੀ ਲੱਗੀਆਂ ਜੀ, ਮਿੱਠੇ ਪਾਣੀ ਦੇ ਛਬੀਲਾਂ, ਲੱਸੀ ਦੇ ਲੰਗਰ ਲੱਗੇ ਆ ਜੀ। ਸਵੇਰ ਦਾ 12 ਵਜੇ ਦਾ ਲੰਗਰ ਚੱਲਣ ਡਿਆ ਜੀ ਤੇ ਸਾਰੀ ਰਾਤ ਚੱਲਦਾ ਰਹਿਣਾ। ਤੇ ਇੱਥੇ ਐਸਪੀ ਹੈੱਡਕੁਆਟਰ ਸਾਹਿਬ ਵੀ ਆਏ ਆ, ਸੋਹਣ ਲਾਲ ਸੋਨੀ ਜੀ, ਉਹਨਾਂ ਦੀ ਮਿਸਿਜ ਆਏ ਆ ਨਾਲ ਸੁਨੀਤਾ ਸੋਨੀ ਜੀ, ਹੋਰ ਗਿੱਲ ਸਾਹਿਬ ਆਏ ਨੇ, ਆਪਣੇ ਸੁਖਜਿੰਦਰਾ ਕਾਲਜ ਚੇਅਰਮੈਨ ਸਾਹਿਬ ਹੈ ਸਰਦਾਰ ਸੁਖਜਿੰਦਰ ਸਿੰਘ ਗਿੱਲ, ਫਿਰ ਆਪਣੇ ਨਿੱਕ ਭਾਜੀ ਆਏ ਨੇ RK ਸਾਹਿਬ, ਫਿਰ ਜੀਓ ਲਾਲ ਜੀ SP ਸਾਹਿਬ ਰਿਟਾਇਰ ਆਏ ਨੇ। ਤੇ ਸੰਗਤਾਂ ਬਹੁਤ ਬਹੁਤ ਦੂਰੋਂ ਦੂਰੋਂ ਆਈਆਂ ਤੇ ਸੰਗਤਾਂ ਖੁਸ਼ ਹੀ ਹੋ ਕੇ ਜਾਂਦੀਆਂ, ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਆ। ਇੱਕ ਬੰਦੇ ਦੀ ਮਨੋਕਾਮਨਾ ਪੂਰੀ, ਉਹ ਡਾਲਰਾਂ ਦਾ ਹਾਰ ਬਾਬਾ ਜੀ ਦੇ ਗਲ ਵਿੱਚ ਪਾ ਕੇ ਗਿਆ ਜੀ। ਹੋਰ ਇੱਕ ਆਪਣੇ ਅਮਰੀਕਾ ਤੋਂ ਉਹਨਾਂ ਨੇ ਬੜਾ ਸਹਿਯੋਗ ਦਿੱਤਾ ਜੀ ਸਾਡੇ ਨਾਲ। ਇੱਕ ਲਿਪਸੀ ਆ ਉਹ ਆਸਟ੍ਰੇਲੀਆ ਵਾਲੇ, ਉਹਨਾਂ ਨੇ ਵੀ ਸਹਿਯੋਗ ਦਿੱਤਾ ਸਾਡੇ ਨਾਲ। ਤੇ ਬਾਕੀ ਮੈਂ ਜੋ ਵੀ ਆਪਣੀ ਕਮਾਈ ਦੇ ਨਾਲ ਹੀ ਕਰਦਾ ਜੀ। ਮੈਂ ਪੰਜਾਬ ਪੁਲਿਸ 'ਚ ASI ਹਾਂ ਤੇ ਮੈਂ ਆਪਣੀ ਕਮਾਈ 'ਚੋਂ ਬਹੁਤਾ ਤੇ ਮੈਂ ਆਪਣੀ ਕਮਾਈ 'ਚੋਂ ਸਾਰਾ ਲਾਉਂਦਾ ਜੀ। ਤੇ ਐਤਕੀਂ ਤੋਂ ਇਸ ਤੋਂ ਦੋ ਮੇਲੇ ਹੋ ਗਏ ਆ ਵੀ ਮੈਂ ਬਾਬਾ ਜੀ ਨੂੰ ਕਹਿ ਬੈਠਾ ਸੀ ਵੀ ਬਾਬਾ ਜੀ ਲੋਕਾਂ ਦੀਆਂ ਨਿੱਕੀਆਂ ਨਿੱਕੀਆਂ ਦਰਗਾਹਾਂ ਏਡੇ ਏਡੇ ਮੇਲੇ, ਲੋਕਾਂ ਦੇ ਭੰਡਾਰੇ ਭਰ ਜਾਂਦੇ ਆ ਤੇ ਸਾਡੇ ਅੱਜ ਮੇਰੀ ਸਰਕਾਰ ਦੀ ਇੰਨੀ ਕੁ ਰਹਿਮਤ ਆ ਵੀ ਮੇਰੇ ਅੰਦਰ ਵੀ ਭਰ ਗਏ ਦੇ ਆ ਸਮਾਨ ਨਾਲ। ਪਿਛਲੇ ਸਾਲ ਵੀ ਇਹੀ ਹਿਸਾਬ ਸੀ।
ਗੱਲ ਕਰੀਏ ਬਾਬਾ ਜੀ, 2 ਦਿਨਾਂ ਮੇਲਾ, ਕੱਲ੍ਹ ਵੀ ਮੇਲਾ, ਲੇਡੀਜ਼ ਮੇਲਾ ਵੱਖਰਾ ਹੁੰਦਾ ਕੀ ਜਿਹੜਾ ਕੱਲ੍ਹ
ਕੱਲ੍ਹ ਜੀ ਜਿਹੜਾ ਹੋਇਆ ਉਹ ਸਾਰੇ ਪਿੰਡ ਦੀ ਸੰਗਤ ਆਈ ਦੀ, ਲੇਡੀਜ਼ ਮੇਲਾ ਸੀ। ਉਹਦੇ ਵਿੱਚ ਸਾਰੀਆਂ ਸਤਸੰਗ ਬਾਬਾ ਜੀ ਦਾ, ਸਾਰੇ ਪਿੰਡ ਦੀਆਂ ਲੇਡੀਜ਼ ਆਏ ਦੇ ਸੀ ਘਰ। ਇਹ ਤੇ ਫਿਰ ਚਾਹ ਪਕੌੜੇ ਦਾ ਲੰਗਰ ਵੀ ਕੀਤਾ। ਹੁਣ ਇਹ ਪ੍ਰੋਗਰਾਮ ਖਤਮ ਹੁੰਦਾ ਤੇ ਰਾਤ ਨੂੰ ਫਿਰ 9 ਵਜੇ ਚੱਲ ਪੈਣਾ ਜੀ ਰਾਤ ਨੂੰ। ਉਹ ਨਿਕਾਲ ਪਾਰਟੀਆਂ ਆਉਣੀਆਂ ਸਵੇਰ ਤੱਕ 4 ਵਜੇ ਤੱਕ। ਤੇ ਮੈਂ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਵੀ ਜਿਹੜੇ ਹਰ ਸਾਲ ਸਾਨੂੰ ਪੁਲਿਸ ਸਿਕਿਉਰਿਟੀ ਦੇ ਦਿੰਦੇ ਆ ਜੀ।
ਵੇਖਿਆ ਜਾਏ ਕਿ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਵੀ ਪੁੱਜੀਆਂ ਇੱਥੇ।
ਹਾਂਜੀ ਹਾਂਜੀ, ਹਸਤੀਆਂ ਪਹੁੰਚੀਆਂ ਜੀ। ਬਾਬਾ ਜੀ ਨਕੋਦਰ ਤੋਂ ਬਾਪੂ ਬ੍ਰਹਮ ਜੋਗੀ ਸਰਕਾਰ ਦੀ ਗੱਦੀ ਨਸ਼ੀਨ ਬਾਪੂ ਦੇਵ ਜੀ ਪਹੁੰਚੇ ਨੇ ਜੀ ਇੱਥੇ। ਉਹ ਜਿਹੜੇ ਵੀ ਕਿਸੇ ਦੇ ਘਰ ਨਹੀਂ ਜਾਂਦੇ, ਬਾਬਾ ਜੀ ਦੀ ਕਿਰਪਾ ਅਨੁਸਾਰ ਹੀ ਐਤਕੀਂ 3 ਵਾਰੀ ਸਾਡੇ ਘਰ ਆ ਚੁੱਕੇ ਨੇ ਜੀ।
ਬਾਬਾ ਜੀ, ਸੰਗਤਾਂ ਨੂੰ ਕੀ ਦੇਣਾ ਚਾਹੋਗੇ?
ਸੰਗਤ ਨੂੰ ਮੈਂ ਇਹੀ ਕਹਿੰਦਾ ਵੀ ਰੱਬ ਦਾ ਨਾਂ ਲਓ, ਬੱਚਿਆਂ ਨੂੰ ਆਖਣਾ ਵੀ ਨਸ਼ਿਆਂ ਤੋਂ ਮੁਕਤ ਹੋਵੋ ਜੀ, ਨਸ਼ਿਆਂ ਤੋਂ ਮੁਕਤ ਹੋਵੋ, ਪਰਮਾਤਮਾ ਦਾ ਨਾਂ ਲਓ, ਠੀਕ ਆ। ਨਸ਼ੇ ਤੇ ਤੁਹਾਨੂੰ ਪਤਾ ਹੀ ਹੈ ਜੀ ਘਰ ਬਰਬਾਦ ਕਰ ਦਿੰਦੇ ਆ। ਮੈਂ ਵੀ ਬਥੇਰਾ ਕਰਦਾ, ਪਰ ਮੈਂ ਹੁਣ ਵੇਖਿਆ ਵੀ ਜਦੋਂ ਬਿਨ ਨਾ ਪੀਤਿਆਂ ਵੀ ਮਾਲਕ ਦਾ ਨਸ਼ਾ ਹੋ ਜਾਂਦਾ। ਤੇ ਇਸ ਕਰਕੇ ਮੈਂ ਇਹਨਾਂ ਅੱਗੇ ਇਹੀ ਬੇਨਤੀ ਕਰਦਾ ਵੀ ਨੇਕ ਕਮਾਈ ਕਰੋ।
ਇੱਕ ਮੁਲਾਜ਼ਮ ਹੋਣ ਦੇ ਨਾਤੇ ਕੀ ਜਿਵੇਂ ਤੁਹਾਡੇ ਸ਼ੌਂਕ ਹੀ ਕਿ ਜਾਂ ਬਾਬਾ ਜੀ ਦੀ ਕੋਈ ਵਾਰੀ?
ਨਹੀਂ, ਮੇਰੀ ਜੀ ਸ਼ੁਰੂ ਤੋਂ ਛੋਟੇ ਹੁੰਦੇ ਮੈਨੂੰ ਨਾ ਮੇਰੇ ਘਰ ਦੇ ਕਹਿੰਦੇ ਸੀ ਵੀ ਮਤਲਬ ਖਤਮ ਹੋ ਗਿਆ ਸੀ ਜੀ, ਤੇ ਮੈਨੂੰ 6 ਘੰਟਿਆਂ ਬਾਅਦ ਬਾਬੇ ਲੁੱਡਣ ਸ਼ਾਹ ਦੀ ਦਰਗਾਹ ਤੇ ਸੁੱਟਿਆ ਗਿਆ ਬ੍ਰਹਮਪੁਰ ਜੀ। ਉੱਥੋਂ ਮੈਨੂੰ 6 ਘੰਟਿਆਂ ਬਾਅਦ ਹੀ ਹੋਸ਼ ਆਈ। ਮੈਂ ਉਦੋਂ ਦਾ 6 ਮਹੀਨੇ ਦਾ ਹੀ ਝੋਲੀ ਪਿਆ ਜੀ। ਤੇ SP ਸਾਹਿਬ ਆ ਜਿਹੜੇ ਸੋਹਣ ਲਾਲ ਜੀ ਆਏ ਆ, ਇਹਨਾਂ ਦੇ ਨਾਲ ਮੇਰੀ ਡਿਊਟੀ ਸੀ। ਇਹ ਮਤਲਬ ਕਿ ਸਾਹਿਬ ਇੰਸਪੈਕਟਰ ਹੀ ਮੇਰੇ ਦੋਸਤ ਵੀ ਆ, ਮੇਰੇ ਨਾਲ ਪੜ੍ਹਦੇ ਵੀ ਰਹੇ ਆ। ਇਹਨਾਂ ਨੇ ਹੀ ਭੰਡਾਰਾ ਸ਼ੁਰੂ ਕੀਤਾ ਤਾ ਜੀ।
ਬੁਲਾਏ ਉਹਨਾਂ ਨੂੰ ਲਾਗੇ ਜਰਾ, ਉਹਨਾਂ ਦੀ ਨਾਲ ਫੋਟੋ।
ਹਾਂਜੀ।
ਸੋਹਣ ਲਾਲ ਸੋਢੀ, ਇਹ ਉਦੋਂ ਇੰਸਪੈਕਟਰ ਸੀ ਜੀ, ਇੰਸਪੈਕਟਰ ਸਾਹਿਬ ਸੀ ਤੇ ਉਦੋਂ ਮੈਂ ਨਾਲ ਲੱਗਾ ਸੀ, ਹੁਣ ਵੀ ਮੈਂ ਇਹਨਾਂ ਦੇ ਨਾਲ ਆ। ਉਹ ਭੰਡਾਰਾ ਜਿਹੜਾ ਇਹ ਇਹਨਾਂ ਨੇ ਹੀ ਸ਼ੁਰੂ ਕੀਤਾ ਵਾ ਜੀ, ਇਹਨਾਂ ਦੇ ਮੁੱਖ ਮਾਰਗ ਚੋਂ ਨਿਕਲਿਆ ਸੀ ਉਦੋਂ। ਤੇ ਮੈਂ ਕਿਹਾ, ਮੈਂ ਸਰ 2 ਦਿਨ ਹੀ, 21 ਤਰੀਕ ਦੀ ਕਿ 22 ਤਰੀਕ ਦੀ ਗੱਲ ਆ, ਤੇ ਸਾਹਿਬ ਨੇ ਕਿਹਾ ਵੀ ਜਾ ਕਰਵਾ, ਤੈਨੂੰ ਛੁੱਟੀਆਂ ਆ। ਇਹ ਇਹਨਾਂ ਨੇ ਹੀ ਸ਼ੁਰੂ ਕੀਤਾ ਸੀ ਜੀ ਭੰਡਾਰਾ, ਤੇ ਸੋਹਣ ਲਾਲ ਸੋਢੀ ਉਦੋਂ ਸਾਹਿਬ ਇੰਸਪੈਕਟਰ ਸੀ, ਹੁਣ ਐਸਪੀ ਆ। ਤੇ ਮੈਂ ਕਹਿੰਦਾ ਪ੍ਰਮਾਤਮਾ ਇਹਨਾਂ ਨੂੰ ਦਵਾ ਦਵਾ ਜਲਦੀ ਤੋਂ ਜਲਦੀ ਐਸਐਸਪੀ ਬਣਾਉਣ ਤੇ ਅਗਲਾ ਮੇਲਾ ਇਹਨਾਂ ਕੋਲ ਕਰਵਾਈਏ।
ਇਹ ਤੇ ਪੱਕੀ ਗੱਲ ਹੋ ਗਈ ਜੀ।
ਜੀ।
ਇਹ ਤੇ ਜਿਹੜੀ ਇਹਨਾਂ ਨੇ ਪ੍ਰਵੀਨ ਜੀ ਨੇ ਗੱਲ ਕੀਤੀ ਹੈ, ਬਿਲਕੁਲ ਸਹੀ ਕਹੀ ਆ ਕਿ ਉਦੋਂ ਵਾਕਈ ਮੈਂ ਉਦੋਂ ਇੰਸਪੈਕਟਰ ਸੀਗਾ। ਤੇ ਬਾਕੀ ਜੋ ਵੀ ਆ, ਅੱਜ ਕੱਲ੍ਹ ਬਾਬਾ ਜੀ ਦੀ ਬਦੌਲਤ ਨਾਲ ਉਹਨਾਂ ਦੀ, ਕੀ ਕਹਿੰਦੇ, ਸਾਡੇ ਬਹੁਤ ਵੱਡੀ ਮਿਹਰਬਾਨੀ ਹੈ, ਸਾਡੇ ਤੇ ਹਮੇਸ਼ਾ ਉਹ ਮਿਹਰ ਭਰਿਆ ਹੱਥ ਰੱਖਦੇ ਆ। ਤੇ ਅਗਾਂਹ ਜਦੋਂ ਸਾਡੀ ਅਗਾਂਹ ਨੈਕਸਟ ਪ੍ਰਮੋਸ਼ਨ ਹੁੰਦੀ ਆ ਤੇ ਆਉਣ ਵਾਲਾ ਅਗਲਾ ਨੈਕਸਟ ਮੇਲਾ ਇਸ ਤੋਂ ਹੀ ਵਧੀਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਸੰਗਤ ਨੂੰ ਕੀ ਦੇਣਾ ਚਾਹੋਗੇ?
ਦੇਖੋ ਜੀ, ਸੰਗਤ ਨੂੰ ਇਹ ਪ੍ਰੇਰਨਾ ਵੀ ਇਸੇ ਤਰ੍ਹਾਂ ਜੁੜੇ ਰਹਿਣ ਤੇ ਇੱਥੇ ਜੋ ਵੀ ਆਉਂਦਾ ਵਾ, ਮੰਗੀਆਂ ਮੁਰਾਦਾਂ ਪਾ ਕੇ ਜਾਂਦਾ ਤੇ ਝੋਲੀਆਂ ਭਰ ਕੇ ਜਾਂਦਾ ਤੇ ਹਮੇਸ਼ਾ ਬਾਬਾ ਜੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ ਤੇ ਇਸੇ ਤਰ੍ਹਾਂ ਇਹ ਚੱਲੇਗਾ।
ਇੱਕ ਹੁਣ ਡਾਲਰਾਂ ਦਾ ਹਾਰ ਪਾ ਕੇ ਗਿਆ ਜੀ ਬਾਬਾ ਜੀ ਦੇ।
ਜੀ, ਇੱਕ ਨੌਜਵਾਨ ਨੂੰ ਕੀ ਨਸ਼ਿਆਂ ਦੀ ਦਲਦਲ 'ਚ ਫਸਦਾ, ਪਿੱਛੇ ਦੇਖਿਆ ਕੁਝ ਦਿਨ, 2-3 ਦਿਨ ਹੋਏ ਨੇ, ਤਿੰਨ ਨੌਜਵਾਨ ਜਿਹੜੇ ਨਸ਼ੇ ਦੇ ਦੋ ਭੇਟ ਚੜ੍ਹ ਗਏ ਨੇ ਦੀਨਾਨਗਰ ਦੇ, ਕੀ ਕਹਿਣਾ ਚਾਹੋਗੇ?
ਦੇਖੋ, ਨਸ਼ਿਆਂ ਤੇ ਜੀ, ਵੇਖੋ, ਇਸੇ ਵੱਲੋਂ ਵੀ ਸਾਡੀ ਪੰਜਾਬ ਸਰਕਾਰ, ਸਾਡੇ ਜਿਹੜੇ ਮਾਨਯੋਗ ਡੀਜੀਪੀ ਸਾਹਿਬ, ਅਸੀਂ ਬਹੁਤ ਹੀ ਸਾਰੇ ਨੇ ਬਹੁਤ ਹੀ ਕੋਸ਼ਿਸ਼ ਕਰ ਰਹੇ ਨੇ ਵੀ ਇਹ ਨਸ਼ਿਆਂ ਤੋਂ ਠੱਲ੍ਹ ਪਾਈ ਜਾਏ ਔਰ ਪੈ ਵੀ ਰਹੀ ਆ। ਅਗਾਂਹ ਉਹਨਾਂ ਦੇ ਹੋਰ ਵੀ ਉਪਰਾਲੇ ਨੇ ਵੀ ਇਹ ਜੇ ਪੰਜਾਬ ਦੇ ਵਿੱਚੋਂ ਇਹਨੂੰ ਨਸ਼ਾ ਮੁਕਤ ਕੀਤਾ ਜਾਵੇ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਵੀ ਸਾਡੇ ਜਿਹੜਾ ਸਮਾਜ ਆ ਸਾਡਾ, ਇਹ ਬਹੁਤ ਹੀ ਜ਼ੋਰ ਲਾ ਰਿਹਾ ਵੀ ਇਹ ਚੀਜ਼ ਨੂੰ ਖਤਮ ਕਰੋ। ਕਰਨਾ ਵੀ ਚਾਹੀਦਾ ਔਰ ਹੋ ਵੀ ਰਿਹਾ ਤੇ ਉਹ ਦਿਨ ਦੂਰ ਨਹੀਂ ਕਿ ਜਦੋਂ ਸਾਡਾ ਇਹ ਪੰਜਾਬ ਨਸ਼ਿਆਂ ਤੋਂ ਮੁਕਤ ਹੋਏਗਾ। ਠੀਕ।
ਠੀਕ।